ਹਲੋ ਜੀ, ਤੇ ਲੋ ਜੀ, ਲੋਟੋ ਮੈਕਸ ਦਾ ਰਿਜ਼ਲਟ ਆ ਗਿਆ ਅੱਜ ਦਾ ਸੋਲਾਂ ਅਗਸਤ ਦਾ, ਜਿਹੜਾ ਕੱਲ ਦਾ ਸੀਗਾ। ਤੇ ਆਪਣੇ ਆ ਨੰਬਰ ਆਲਰੇਡੀ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਸ਼ੇਅਰ ਕੀਤੇ ਸੀਗੇ, ਤੇ ਆਪਣਾ ਦੋਨੋਂ ਲੋਟਰੀਆਂ ਦੇ ਨੰਬਰ ਗਏ ਨੇ ਫੋਕੇ, ਇੱਕ ਵੀ ਡਾਲਰ ਰੁਪਈਆ ਨਹੀਂ ਬਣਿਆ। ਤੇ ਨੰਬਰ ਦੇਖ ਲਓ, ਆਹ ਲੋਟੋ ਮੈਕਸ ਦਾ ਨੰਬਰ ਹੈ ਜਿਹੜਾ ਆਪਣਾ ਤਾਂ ਹੈ ਨਹੀਂ ਪਰ ਕਿਸੇ ਦਾ ਜ਼ਰੂਰ ਹੈ। ਤੇ ਆਪਣੇ ਸਿਰਫ ਦੋ ਨੰਬਰ ਇਹਦੇ ਚੋਂ ਮਿਲੇ, ਚਾਲੀ ਤੇ ਪੰਜਾਹ, ਸੋ ਇਹਨਾਂ ਚੋਂ ਕੁਝ ਨਹੀਂ ਬਣਿਆ। ਤੇ ਦੂਜਾ ਗੱਲ ਇਹ ਹੈ ਕਿ ਆਹ max million ਦੇ ਨੰਬਰ ਨੇ, ਤੇ ਆਹ ਵੀ ਤੁਸੀਂ ਚੈੱਕ ਕਰ ਲਓ, ਆਹ ਨੰਬਰ ਨੇ। ਇਦਾਂ ਇੱਕ ਤੋਂ ਲੈ ਕੇ ਪੰਜਾਹ ਤੱਕ ਨੰਬਰ ਦੱਸਣੇ ਹੁੰਦੇ, ਸੱਤ ਨੰਬਰ ਇੱਕ ਤੋਂ ਲੈ ਕੇ ਪੰਜਾਹ ਤੱਕ। ਹੁਣ ਤੁਸੀਂ ਕਮੈਂਟ ਸੈਕਸ਼ਨ 'ਚ ਨੰਬਰ ਦੱਸਿਓ ਤਾਂ ਕਿ ਮੈਂ ਲੋਟਰੀ ਪਾਵਾਂ, ਪਰ ਤੁਸੀਂ ਕਮੈਂਟ ਸੈਕਸ਼ਨ 'ਚ ਦੱਸਿਆ ਨਹੀਂ ਪਿਛਲੀ ਵਾਰੀ। ਹੁਣ ਮੈਂ ਲੋਟਰੀ ਆਪਣੇ ਮਨ ਦੇ ਨਾਲ ਪਾਈਆਂ, ਦੇਖੋ ਨਵੇਂ ਨੰਬਰ ਲਿਖੇ ਨੇ। ਹੁਣ ਮੈਂ ਚੱਲਿਆ ਪਾਣ, ਨਾਲੇ ਤਾਂ ਮੈਂ ਚੱਲਿਆ ਸੈਰ ਕਰਨ, ਨਾਲੇ ਮੈਂ ਚੱਲਿਆ ਆ ਸੁਪਰ ਸਟੋਰ ਤੇ ਲੋਟਰੀ ਪਾਣ। ਤੇ ਜੇ ਨਿਕਲ ਗਏ ਤਾਂ ਫੇਰ, ਪਰ ਐਤਕੀ ਨਹੀਂ, ਕਿਉਂਕਿ ਤੁਹਾਡੇ ਚੋਂ ਕਿਸੇ ਨੇ ਵੀ ਕੋਈ ਨੰਬਰ ਨਹੀਂ ਦੱਸਿਆ ਕਮੈਂਟ ਸੈਕਸ਼ਨ ਦੇ ਵਿੱਚ, ਇਸ ਲਈ ਉਹਦੇ ਕੋਈ ਵੀ ਪ੍ਰਾਈਸ ਸ਼ੇਅਰ ਨਹੀਂ ਹੋਣਾ। ਹਾਂ, ਨੈਕਸਟ ਵੀਡੀਓ 'ਚ ਜੇ ਤੁਸੀਂ ਨੰਬਰ ਸ਼ੇਅਰ ਕਰੋਗੇ ਨੈਕਸਟ ਵਾਸਤੇ, ਤੇ ਜੇ ਆਪਾਂ ਜਿੱਤੇ ਤਾਂ ਕੁਛ ਨਾ ਕੁਛ ਅਨਡਿਸਕਲੋਜ਼ਡ ਅਨਮੈਂਸ਼ਨਡ ਅਮਾਉਂਟ ਮੈਂ ਉਸ ਬੰਦੇ ਨਾਲ ਸ਼ੇਅਰ ਕਰੂੰਗਾ ਜਿਹੜਾ ਬੰਦਾ ਲੋਟਰੀ ਦਾ ਨੰਬਰ ਸਹੀ ਦੱਸੂਗਾ, ਤੇ ਜਿਹੜੀ ਉਹ ਆਪਾਂ ਲੋਟਰੀ ਪਾ ਲਈ ਤੇ ਆਪਾਂ ਜਿੱਤ ਗਏ ਤਾਂ। ਆਹ ਲੋਟੋ ਮੈਕਸ ਦਾ ਨੰਬਰ ਹੈ, ਬਟ ਕੋਈ ਵੀ ਨਹੀਂ ਨਿਕਲਿਆ, ਦੇਖ ਲਓ ਤੁਸੀਂ। ਪਲੀਜ਼ ਸ਼ੇਅਰ the video ਤੇ ਨੰਬਰ ਆਪਣੇ ਸੱਤ ਇੱਕ ਤੋਂ ਲੈ ਕੇ ਪੰਜਾਹ ਤੱਕ ਜ਼ਰੂਰ ਦੱਸਿਆ ਕਰੋ ਤਾਂ ਕਿ ਆਪਾਂ ਲੋਟਰੀ ਪਾਈਏ, ਜਿੱਤੀਏ ਤੇ ਤੁਹਾਡੇ ਨਾਲ ਫਿਰ ਕੁਛ ਨਾ ਕੁਛ।